ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਸੋਹਣੀਆਂ, ਪਿਆਰੀਆਂ ਤੇ ਨਵੇਂ-ਨਵੇਂ ਰੰਗਾਂ ਵਿੱਚ ਲੈ ਕੇ ਆਈ ਹਾਂ ਤੇ ਰੇਟ ਸਭ ਦਾ ਹੀ ਬਹੁਤ ਜ਼ਿਆਦਾ ਅਫੋਰਡੇਬਲ ਹੈ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਤੁਹਾਨੂੰ ਕਿਹੜੀਆਂ ਕਲੈਕਸ਼ਨਾਂ ਸੋਹਣੀਆਂ ਲੱਗੀਆਂ, ਕਿਹੜੇ ਜਿਹੜੇ ਸੂਟ ਨੇ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣੇ ਲੱਗੇ। ਛੋਟੀ ਜਿਹੀ ਵੀਡੀਓ ਹੈ ਮੇਰੀ। ਪਹਿਲੀ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਤੁਹਾਨੂੰ ਪ੍ਰਿੰਟਡ ਸ਼ਰਟ ਹੈ ਤੇ ਬੂਟੀ ਵਾਲਾ ਦੁਪੱਟਾ ਤੇ ਬੂਟੀ ਵਾਲਾ ਹੀ ਬਾਟਮ ਦਾ ਮਿਲੇਗਾ। ਇਹਦੇ ਉੱਪਰ ਦੁਪੱਟੇ ਤੇ ਜਿਹੜਾ ਬਾਟਮ ਹੈ ਨਾਲ ਉੱਤੇ ਬੂਟੀ ਵਰਕ ਹੋਇਆ, ਬਹੁਤ ਪਿਆਰਾ ਹੈ। ਇਹਦੇ ਵਿੱਚ ਤੁਹਾਨੂੰ ਜਾਰਜਟ ਦੀ ਸ਼ਰਟ ਮਿਲੇਗੀ ਵੱਡੇ ਬਰ ਦੇ ਨਾਲ ਤੇ ਦੁਪੱਟਾ ਲੈਸ ਵਾਲਾ ਮਿਲੇਗਾ। 2.5 ਮੀਟਰ ਦੀ ਸ਼ਰਟ ਹੈ ਜਾਰਜਟ ਦੀ ਤੇ ਬੜਾ ਹੀ ਸੋਹਣਾ ਫਲਾਵਰ ਵਰਕ ਡਿਜ਼ਾਈਨ ਹੈ ਇਹਦੇ ਉੱਪਰ। ਬਾਟਮ ਬੂਟਾ ਦਾ, ਬੂਟਾ ਵਰਕ ਹੋਇਆ ਤੇ ਨਾਲ ਜਾਰਜਟ ਫੈਬਰਿਕ ਹੈ। ਦੁਪੱਟਾ ਵੀ ਜਾਰਜਟ ਦਾ, ਬੂਟਾ ਵਰਕ ਹੋਇਆ ਤੇ ਫੋਰ ਸਾਈਡਡ ਜਿਹੜੀ ਲੇਸ ਲੱਗੀ ਆ। 2.5 ਮੀਟਰ ਸ਼ਰਟ ਹੈ। ਪ੍ਰਾਈਸ ਇਹਨਾਂ ਦਾ ਸਿਰਫ ਤੇ ਸਿਰਫ 520 ਰੁਪਏ ਆ। ਫੈਬਰਿਕ ਜਾਰਜਟ ਹੈ ਟੌਪ, ਬਾਟਮ ਐਂਡ ਦੁਪੱਟੇ ਦਾ, ਬਟ ਇਹ ਹੈ ਕਿ ਜਿਹੜਾ ਸ਼ਰਟ ਦਾ ਫੈਬਰਿਕ ਹੈ ਉਹ ਪ੍ਰਿੰਟਡ ਹੈ, ਜਿਹੜਾ ਬਾਟਮ ਤੇ ਦੁਪੱਟਾ ਹੈ ਨਾਲ ਉਹ ਤੁਹਾਨੂੰ ਅਲੱਗ-ਅਲੱਗ ਮਤਲਬ ਬੂਟਾ ਵਰਕ ਦੇ ਨਾਲ ਮਿਲੇਗਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ rayon printed all over shirt ਹੈ, ਨਾਲ ਪਲੇਨ ਰਿਓਨ ਦਾ ਬਾਟਮ ਆਏਗਾ। ਸ਼ਰਟ ਦੀ ਲੈਂਥ ਜਿਹੜੀ ਹੈ ਉਹ 1.75 ਮੀਟਰ ਹੈ, 1.75 ਮੀਟਰ ਹੈ ਤੇ ਇਹਦੀ ਜਿਹੜੀ ਲੈਂਥ ਹੈ ਉਹ 58 ਸੈਂਟੀਮੀਟਰ ਹੈ। ਬਾਟਮ 2.5 ਮੀਟਰ ਹੈ, 44 ਉਹਦੀ ਲੈਂਥ ਆਏਗੀ। 1170 ਰੁਪਏ ਦੇ ਵਿੱਚ ਤੁਸੀਂ ਤਿੰਨ ਸੂਟ ਕੋਈ ਵੀ ਆਪਣੀ ਚੋਇਸ ਤੇ ਬਾਈ ਕਰ ਸਕਦੇ ਹੋ। 1170 ਦੇ ਵਿੱਚ ਕੋਈ ਵੀ ਤਿੰਨ ਸੂਟ, ਇਹਨਾਂ ਵਿੱਚ ਲਿਮੀਟੇਸ਼ਨ ਨਹੀਂ ਹੈ, ਤੁਸੀਂ ਹੀ ਤਿੰਨੋਂ ਸਿਲੈਕਟ ਕਰਨੇ ਨੇ। ਤੇ ਉਹ ਤੁਸੀਂ ਚਾਹੋ ਤਾਂ ਸੇਮ ਵੀ ਬਾਈ ਕਰ ਸਕਦੇ ਹੋ ਤੇ ਤੁਸੀਂ ਚਾਹੋ ਤਾਂ ਡਿਫਰੈਂਟ ਵੀ ਬਾਈ ਕਰ ਸਕਦੇ ਹੋ, ਤੁਹਾਡੀ ਚੋਇਸ ਹੈ। ਬਟ ਇਹ ਕੀ ਤੁਹਾਨੂੰ 1170 ਰੁਪਿਆਂ ਦੇ ਵਿੱਚ ਮਿਲਣਗੇ ਤਿੰਨ ਸੂਟ। ਬਹੁਤ ਪਿਆਰੇ ਰੰਗ ਨੇ, ਬਹੁਤ ਪਿਆਰੇ ਪ੍ਰਿੰਟਡ ਨੇ, ਸੋਹਣੇ ਸੋਹਣੇ ਰੰਗ ਆਏ ਨੇ। ਇਹ ਵਾਲੇ 750 ਵਿੱਚ ਸੂਟ ਤੁਹਾਨੂੰ ਮਿਲ ਜਾਣਗੇ। ਟੌਪ ਐਂਡ ਬਾਟਮ ਸ਼ਰਟ ਜਿਹੜੀ ਹੈ ਉਹ ਕਾਟਨ ਦੀ ਹੈ, ਪ੍ਰਿੰਟਡ ਸ਼ਰਟ ਹੈ, ਬਾਟਮ ਪਲੇਨ ਆਏਗਾ, ਦੁਪੱਟਾ ਪਿਓਰ ਸ਼ਿਫੋਨ ਦਾ ਤੁਹਾਨੂੰ ਮਿਲੇਗਾ, ਨਾਲ ਉਹਦੇ ਪਾਕਿਸਤਾਨੀ ਵਰਕ ਹੋਇਆ ਦੁਪੱਟੇ ਤੇ। ਕਲਰ ਆਪਸ਼ਨ ਤੇ ਕਾਫੀ ਨੇ। ਪ੍ਰਾਈਸ ਇਹਦਾ 750 ਹੈ, free shipping charges all over India। All over India ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ, ਜੋ ਵੀ ਪ੍ਰਾਈਸ ਇੱਥੇ ਮੈਂਸ਼ਨ ਹੈ ਉਹੀ ਲੱਗੇਗਾ। ਬਾਕੀ ਅਗਰ ਕਲੈਕਸ਼ਨਾਂ ਸੋਹਣੀਆਂ ਲੱਗਦੀਆਂ, ਸੂਟ ਪਸੰਦ ਆਉਂਦੇ ਨੇ, ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਜੇਕਰ ਤੁਸੀਂ ਸਟੇਟਸ ਵੇਖਣਾ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਐਡ ਕੀਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਸਾਰੇ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ ਦੇ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਦਿੱਤਾ ਆ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.